ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ 2 ਸਾਲ ਤੋਂ ਵੱਧ ਦਾ ਸਮਾਂ ਬੀਤ ਚੁੱਕਿਆ ਹੈ ਵਿਧਾਨ ਸਭਾ ਚੋਣਾਂ ਦੌਰਾਨ ਆਮ ਆਦਮੀ ਪਾਰਟੀ ਦੇ ਆਗੂਆ ਵੱਲੋਂ ਕੱਚੇ ਮੁਲਾਜ਼ਮਾਂ ਨਾਲ ਵਾਅਦਾ ਕੀਤਾ ਗਿਆ ਸੀ ਕਿ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੇ ਹੀ ਉਹਨਾਂ ਨੂੰ ਰੈਗੂਲਰ ਕੀਤਾ ਜਾਵੇਗਾ ਪਰ ਅੱਜ 2 ਸਾਲ ਦਾ ਸਮਾਂ ਬੀਤ ਜਾਣ ਦੇ ਬਾਵਜੂਦ ਮੁਲਾਜ਼ਮਾਂ ਦੇ ਹੱਥ ਖਾਲੀ ਨੇ ਅੱਜ ਉਹ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੇ ਨੇ ਇਸ ਦੇ ਚਲਦੇ ਪਨਬਸ ਕਾਂਬਿਆ ਵੱਲੋਂ ਤਿੰਨ ਦਿਨਾਂ ਦੀ ਹੜਤਾਲ ਦਾ ਐਲਾਨ ਕੀਤਾ ਗਿਆ। ਤਿੰਨ ਦਿਨ ਤੱਕ ਸੁੱਬੇਚ ਸਰਕਾਰੀ ਧਾਇਰੇ ਦੀਆਂ ਬੱਸਾਂ ਨਹੀਂ ਚੱਲਣਗੀਆਂ। ਇਸ ਦੇ ਚੱਲਦੇ ਪਠਾਨਕੋਟ ਵਿਖੇ ਵੀ ਪੰਬਸ ਮੁਲਾਜ਼ਮਾ ਵੱਲੋਂ ਸੁੱਬਾ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ। ਦੇਖੋ ਜੀ ਸਾਡੀ ਇੱਕ ਡਿੰਗ ਹੋਈ ਆ ਜਿਸ ਦੇ ਵਿੱਚ ਸਾਂਝੀ ਐਕਸ਼ਨ ਕਮੇਟੀ ਜੀ ਬੈਠੀ ਤੇ ਇੱਕ ਅ ਇਦਾਦ ਸਟੇਟ ਵਰਕਰ ਜੁਨੀਅਨ ਉਹ ਵੀ ਬੈਠੀ ਸੀ। ਉਦੇ ਵਿੱਚ ਜਿਹੜੀ ਸਾਡਾ ਪ੍ਰੈਸ ਨੋਟ ਨਹੀਂ ਉੱਤੇ ਕੋਈ ਵਿਚਾਰ ਚਾਚਾ ਨਹੀਂ ਸਾਡੇ ਪ੍ਰੈਸ ਨੋਟ ਤੇ ਹੋਈ ਜਿਹੜੇ ਦੂਜੀ ਜਥੇ ਬੰਦੀ ਨੇ ਉੱਤੇ ਵਿਚਾਰ ਚਾਚਾ ਹੋਈਆ ਤੇ ਟ੍ਰਾਂਸਪੋਰਟ ਮੰਤਰੀ ਦਾ ਕਹਿਣਾ ਵੇਖੋ ਕਿ ਇੱਕ ਸਾਡੇ ਉੱਚ ਅਧਿਕਾਰੀ ਨੇ ਸਾਡੇ ਟ੍ਰਾਂਸਪੋਰਟ ਦੇ ਵਿਭਾਗ ਦੇ ਉਹ ਕਹਿੰਦਾ 10 ਦਿਨ ਵੀ ਬੰਦ ਕਰ ਲਓ ਮੈਨੂੰ ਕੋਈ ਫਰਕ ਨਹੀਂ ਪੈਂਦਾ ਤੇ ਫਿਰ ਜਦੋਂ ਕਿਸੇ ਦੀਆਂ ਮੰਗਾਂ ਹੀ ਨਹੀਂ ਮੰਨਣੀਆਂ ਤੇ ਫਿਰ ਉਹ ਕਿਤੇ ਨਾ ਕਿਤੇ ਜਾਣਗੇ ਉਹ ਕਦੋਂ ਬੰਦ ਤਾਂ ਕਰਨਗੇ ਇਸ ਤੁਹਾਨੂੰ ਤਾਂ ਪਤਾ ਹੀ ਹੈ ਤੁਹਾਡੇ ਮਦੇਮਾਈਆਂ ਲੰਮਾ ਸਮਾਂ ਹੋ ਗਿਆ ਸਾਨੂੰ ਮੰਗਾ ਆਪਣੀਆਂ ਮਨਾਉਂਦਿਆਂ ਕਹਿੰਦੇ ਆ ਘੁੰਦਿਆਂ ਨਾਲ ਨੂੰ ਬੜਾ ਲੰਮਾ ਸਮਾਂ ਹੋ ਗਿਆ ਅਸੀਂ ਕੋਸ਼ਿਸ਼ ਕਰ ਰਹੇ ਆਂ ਯਾਰ ਵਾਰੀ ਵੀ ਕਿਤੇ ਨਾ ਕਿਤੇ ਸਾਡਾ ਸਾਨੂੰ ਪੱਕੇ ਕੀਤਾ ਜਾਵੇ ਤੁਸੀਂ ਸਾਡੀਆਂ ਦਾੜੀਆਂ ਲਵੇ ਦੇ ਤੇ ਜਿਵੇਂ ਸਾਰੇ ਜਿੱਤੇ ਰੰਗੀਤੇ ਕਾਲੇ ਰੰਗ ਕੀਤੇ ਹੋਣਗੇ ਹੁਣ ਤੇ ਵੈਸੇ ਹੀ ਸਰਕਾਰ ਨੇ ਸਾਨੂੰ ਪੱਕੇ ਕਰਤਾ ਹਿਸਾਬ ਲੱਗਦਾ ਸੱਤਾ 'ਚ ਆਉਣ ਤੋਂ ਪਹਿਲੇ ਇਹਨਾਂ ਨੇ ਕਿਹਾ ਸੀ ਕਿ ਪਹਿਲੇ ਹੀ ਆਧਾਰ ਤੇ ਜੜਾ ਆ ਮੁਲਾਜ਼ਮਾਂ ਦੀਆਂ ਮੰਗਾਂ ਪੂਰੀਆਂ ਕੀਤੀ ਜਾਣਗੀਆਂ। ਤਾਂ ਕੋਈ ਮੁਲਾਜ਼ਮ ਦੀ ਮੰਗ ਪੂਰੀ ਹੋਈ ਅਜੇ ਤੱਕ? ਵੇਖੋ ਜੀ ਜਦੋਂ ਸੱਤਾ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਹੋਣਾ ਸੀ ਉਦੋਂ ਇਹਨੇ ਪਹਿਲਾਂ ਕਿਹਾ ਵੀ ਜਿਹੜਾ ਹਾਰਾ ਪੈਣਾ ਮੇਰਾ ਮੁਲਾਜ਼ਮਾਂ ਤੇ ਚੱਲੂਗਾ। ਅੱਜ ਤੱਕ ਕੋਈ ਵੀ ਮੁਲਾਜ਼ਮ ਪੱਕਾ ਨਹੀਂ ਕੀਤਾ ਕਾ ਜਿਹੜੇ ਮੁਲਾਜ਼ਮ ਕੀਤੇ ਆ ਉਹਨਾਂ ਨੇ ਜਿਹੜੀ ਪਾਲਿਸੀ ਬਣਾਈ ਆ ਉਹ ਸਿਰਫ ਤੋਂ ਸਿਰਫ 58 ਸਾਲ ਤੱਕ ਦੀ ਪਾਲਿਸੀ ਬਣਾਈ ਆ। ਉਹਦੇ ਵਿੱਚ ਕਿਸੇ ਨੂੰ ਕੋਈ ਵੀ ਲਾਬ ਨਹੀਂ ਕੋ ਪਤਾ ਨਹੀਂ ਕੋ ਕੁਛ ਨਹੀਂ ਆ ਸਿਰਫ 52 ਸਾਲ ਦੀ ਆਪਣੀ ਨੌਕਰੀ ਕਰੋ ਤੇ ਨਾਂ ਕੋ ਪੈਨਸ਼ਨਾਂ ਤੇ ਆਪਣੇ ਘਰ ਜਾਓ ਉਹਦੇ ਵਿੱਚ ਕਿਸੇ ਨੂੰ ਪੱਕੇ ਹੋਣ ਦਾ ਮੈਨੂੰ ਤੇ ਮੇத்ਨੀ ਕੋਈ ਬੈਨੀਫਿਟ ਮਿਲੇ ਉਹੀ ਪਾਲਿਸੀ ਸਾਡੇ ਤੇ ਲਾਗੂ ਕਰਨਾ ਚਾਹੁੰਦੇ ਆ ਜਿਸ ਨੂੰ ਅਸੀਂ ਪਾਲਿਸੀ ਨੂੰ ਨਕਾਰਨਾ ਚਾਹੁੰਦੇ ਆ ਮੰਗਾ ਸਾ ਸਾਡੀ ਪੁਰਾਣੀ ਹੀ ਨੇ ਜਿਉਂਦੇ ਭਰਤੀਆਂ 14 ਸਾਲ ਹੋ ਗਏ ਸਰ ਤੇ ਸਰੂਸੂਲੀ ਲੱਗੂ ਏ ਤੇ ਅਸੀਂ ਚਾਹੁੰਦੇ ਆ ਕਿ ਸਾਤੇ ਸਰੂਸੂਲਾ ਲੱਗੇ ਬਣੇ ਉਹ ਜਿਹੜਾ ਸਰਕਾਰ ਨੇ ਸਾਡਾ ਟੈਸਟ ਲਿਆ ਸੀਗਾ ਜਿਹੜੇ ਕਾਫੀ ਸਾਥ ਜਿਹੜੇ ਪਾਸ ਹੋ ਗਏ ਸੀਗੇ ਉਹ ਕੰਟਰੈਕਟ ਦੇ ਨੇ ਜਿਹੜੇ ਕੰਟਰੈਕਟ ਵਾਲੇ ਨੇ ਉਹ ਪੱਕੇ ਕੀਤੇ ਜਾਣ ਤੇ ਜਿਹੜੇ ਆਊਟ ਇਹੋ ਸਾਡੀਆਂ ਜਿਹੜੀਆਂ ਬੇਸੀ ਤਿੰਨ ਮੰਗਾਂ ਸੀਗੀਆਂ ਚੌਥੀ ਮੰਗ ਚ ਸਾਡੀ ਜਿਹੜੇ ਬੱਸਾਂ ਨੇ ਉਹ 10000 ਰੁਪਏ ਆ ਜਾਣ ਕਿਉਂਕਿ ਬੱਸਾਂ ਦੇ ਘਾਟ ਹੋਰ ਕਰਕੇ ਜਿਹੜੀਆਂ ਸਵਾਰੀਆਂ ਨੇ ਬਹੁਤ ਜ਼ਿਆਦਾ ਨੇ ਗੱਡੀਆਂ ਉਂਗਲ ਰੋਡ ਚੱਲਦੀਆਂ ਨੇ ਔਰ ਸਪੇਅਰ ਪਾਰਟ ਗੱਡੀਆਂ ਦਾ ਆ ਨਹੀਂ ਰਿਹਾ ਮੰਗਾਂ ਸਾਡੀਆਂ ਪਿਛਲੇ ਸਮੇਂ ਤੋਂ ਉਹੀ ਨੇ ਪਰ ਐ ਸਰਕਾਰ ਤੋਂ ਸਾਨੂੰ ਬਹੁਤ ਮਿਹਰਦਾ ਸੀ ਕਿਉਂਕਿ ਜਿਹੜੀ ਸਰਕਾਰ ਬਣੀ ਸੀ ਬਣੀ ਮੁਲਾਜ਼ਮਾ ਸਿਰ ਤੇ ਸੀਗੀ ਮੁਲਾਜ਼ਮਾ ਨਹੀਂ ਬਣਾਈ ਸੀ ਇਹਨੂੰ ਪਰ ਜਾਕੀ ਉਹਦੇ ਜਾ ਕੇ ਵੇਖ ਲੋ ਜਗਾ ਜਗਾ ਤੇ ਧਰਨੇ ਲੱਗੇ ਆ ਹਰ ਜਗ੍ਹਾ ਤੇ ਰੋਸ ਮਜਾਰੇ ਹੋ ਰਹੇ ਨੇ ਹਰ ਪਾਸੇ ਧੱਕਾ ਕਰ ਰਹੇ ਨੇ ਕਿਸੇ ਵੀ ਮੰਗ ਤੇ ਉਹ ਇਹ ਕਹਿ ਰਹੇ ਕਿ 58 ਸਾਹਿਬ ਦੀ ਨੌਕਰੀ ਕਰ ਸਕਦੇ ਜੀ ਪਰ ਤੁਹਾਨੂੰ ਕੋਈ ਬੈਨੀਫਿਟ ਨਹੀਂ ਮਿਲੇਗਾ ਕੋਈ ਸਰਵਿਸ ਰੂਲ ਨਹੀਂ ਲੱਗੂ ਹੈ ਕਦਰ ਉਤੇ ਕੋਈ ਤਨਖਾਹ ਦਾ ਵਾਅਦਾ ਨਹੀਂ ਹੋਏਗਾ ਜਦੋਂ ਡਰਾਈਵਰ ਦੀ ਤਨਖਾਹ 30000 ਹੋ ਜਾਏਗੀ ਫਿਰ ਉਹ ਜਿਹੜਾ ਇੰਕ੍ਰੀਮੈਂਟ ਹੈ ਸਾਡਾ ਉਹ 3% ਹੋ ਜਾਏਗਾ ਤੇ ਜਦੋਂ ਕੰਕ੍ਰੀਟ ਤਨਖਾਹ 25000 ਹੋਗੀ ਤੇ 3% ਇੰਕ੍ਰੀਮੈਂਟ ਹੋਏਗਾ ਜਿਹੜਾ ਸਾਨੂੰ ਹੁਣ ਸਾਲ ਦਾ 5% ਮਿਲ ਰਿਹਾ ਤੇ ਇਹ ਜਿਹੜੀਆਂ ਇਹਨਾਂ ਦੀ ਮਾਰੂ ਨੀਤੀਆਂ ਨੇ ਉਹਦੇ ਬਰੋਚ ਅਸੀਂ ਬੈਠੇ ਆ ਤੇ ਬਾਕੀ ਹੈਗੇ ਸਾਡੇ ਕੋਈ ਵੀ ਗੱਲ ਮੰਨਣ ਤਿਆਰ ਨਹੀਂ ਸਾਡੇ ਇਹਨਾਂ ਨੇ ਜਿਹੜਾ ਅਸੀਂ ਲੈਟਰ ਭੇਜਤਾ ਉਤੇ ਤੰਗਾਂ ਸੇ ਮੋਹਨੇ ਜੋ ਪਿਛਲੇ 14-15 ਸਾਲ ਤੋਂ ਅਸੀਂ ਲੜਾਈ ਲੜਦੇ ਆ ਰਹੇ ਹਾਂ ਜੀ